ਦੋਸਤੋ, ਅਸੀਂ ਸ਼ੂਟਿੰਗ ਕਰ ਰਹੇ ਸੀਗੇ ਸੂਏ ਦੇ ਉੱਤੇ, ਸਾਡਾ ਕਨਸੈਪਟ ਹੈ, ਇੱਕ ਅੱਧੇ ਦਿਨ ਚ ਇਹ ਵੀਡੀਓ ਆ ਜੂਗੀ। ਤਾਂ ਇੱਕ ਚੀਜ਼ ਆਈ ਆ, ਅ, ਸਾਨੂੰ ਤਾਂ ਹਾਸਾ ਹੀ ਆਇਆ, ਤੁਹਾਨੂੰ ਪਤਾ ਨਹੀਂ ਕੀ ਆਊਗਾ। ਦੇਖਿਓ, ਤੁ- ਤੁਹਾਨੂੰ ਮੈਂ ਕਲੋਜ਼ ਕਰਕੇ ਦਿਖਾਉਣਾ ਥੋੜਾ ਜਿਹਾ।
ਕੱਲ ਵੀ ਲੰਘੇ ਸੀ ਦੋ ਤਿੰਨ, ਦੋ ਤਿੰਨ ਕੱਲ ਵੀ ਲੰਘੇ ਸੀ, ਹੋਰ ਕਰ ਕੋਲ।
ਹੈਂ? ਆ ਆ ਆ ਦੇਖਿਓ ਵੈਰਾਈਟੀ, ਆ ਹਾ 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 ਹਾ। ਇਹ ਕਿਸੇ ਨੇ ਦੀਵਾ ਛੱਡਿਆ ਬਾਈ ਉਹ ਲੱਡੂਆਂ ਦੇ ਡੱਬੇ ਤੇ, ਹਨਾ?
ਹਾਂ।
ਤੇ ਆ ਆ ਦੇਖੋ।
ਧੂਫਾਂ ਪੰਜ ਚਾਰ ਜਗਦੀਆਂ ਮਹਿਕਾ ਛੱਡ ਦਿੰਦੀਆਂ।
ਤੁਹਾਨੂੰ ਲੱਗਦਾ ਕਿਸੇ ਪਾਸਿਓਂ ਵੀ ਵਿਆ- ਅ, ਵ- ਜਿਹੜਾ ਅ, ਵਿਗਿਆਨਿਕ ਯੁੱਗ ਹੈ, ਹੈ ਇੱਥੇ ਕੱਲ ਵੀ ਅਸੀਂ ਸਾਡੇ ਨਾ ਅ, ਤੁਸੀਂ ਵੀਡੀਓ ਕੱਲ ਨੂੰ ਜਾਂ ਪਰਸੋਂ ਪੈ ਜੂਗੀ, ਹੋ ਸਕਦਾ ਆਹ ਵੀਡੀਓ ਲੇਟ ਪਵੇ ਜਾਂ ਉਹ ਪਹਿਲਾਂ ਪੈ ਜੇ। ਅਸੀਂ ਇੱਥੇ ਵੀਡੀਓ ਬਣਾਈ ਹੈ ਇੱਕ, ਸੂਏ ਦੇ ਵਿੱਚ ਜਿਹੜੇ ਬੱਚੇ ਨਹਾਉਂਦੇ ਆ ਉਹਨਾਂ ਦੇ ਉੱਤੇ ਕਨਸੈਪਟ ਸੀਗਾ ਵੀ ਯਾਰ ਅ, ਕਈ ਬੱਚੇ ਨਹੀਂ ਕੁੱਦਣ ਤੈਰਨ ਜਾਂਦੇ, ਪਾਣੀ ਜਿਵੇਂ ਅੱਜ ਤਾਂ ਘੱਟ ਹੈ, ਕਈ ਵਾਰੀ ਪਾਣੀ ਸੂਆ ਉੱਪਰ ਤੱਕ ਭਰਿਆ ਹੁੰਦਾ ਤੇ ਰਿਸਕ ਹੋ ਜਾਂਦਾ, ਕਈ ਵਾਰੀ ਨੀਵਾਂ ਹੋ ਜਾਂਦਾ ਕਿਸੇ ਜਗ੍ਹਾ ਤੋਂ। ਬੜੀਆਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ। ਤਾਂ ਕੱਲ ਵੀ ਬਹੁਤ ਮਟੀਰੀਅਲ ਇੱਥੇ ਆਉਂਦਾ ਰਿਹਾ ਇਸ ਤਰ੍ਹਾਂ ਸੂਏ ਦੇ ਵਿੱਚ, ਤੇ ਅਹ, ਅੱਜ ਵੀ ਬਹੁਤ ਕੁਛ ਆ- ਦੂਜਾ ਅ, ਸੇਵਕ ਨੂੰ ਉਹ ਕੀ ਕੀ ਮਿਲਿਆ ਸੀ ਸੇਵਕ ਤੈਨੂੰ ਉੱਥੇ ਪਿਆ ਇੱਕ?
ਘੜੀ ਪਈ ਸੀ ਚੱਲਦੀ ਜਮਾਂ ਨਵੀਂ।
ਇਹ ਮੈਨੂੰ ਆਂਹਦਾ ਚੱਕ ਲਈਏ, ਘੜੀ ਪਈ ਆ ਇੱਕ ਚੱਲਦੀ ਵਧੀਆ ਘੜੀ, ਨਵੀਂ ਹੋਈ ਹੋਣੀ ਆ ਮੇਰੇ ਖਿਆਲ।
ਗਰੀਬ ਚੱਕ ਲੂਗਾ ਕੋਈ, ਪਤਾ ਹੀ ਨਹੀਂ।
ਮੈਂ ਮੈਂ ਕਿਹਾ ਆਪਣੇ ਕੋਲ ਤਾਂ ਹੈਗੀਆਂ ਆਲਰੇਡੀ ਕਾਫੀ ਹੈਗੀਆਂ, ਆਪਾਂ ਤਾਂ
ਜਾਂਦੇ ਆ ਉਹ ਬੱਕਰਿਆਂ ਵਾਲੇ ਵਿਚਾਰੇ ਚੱਕ ਹੂੰ।
ਉਹ ਚੱਕ ਲੈਣਗੇ। ਉਹ ਮਤਲਬ ਕਿਸ ਤਰ੍ਹਾਂ ਦੀ ਮਾਨਸਿਕਤਾ ਲੋਕਾਂ ਦੀ, ਜਾਂ ਕਈ ਤਾਂ ਆਪਦੇ ਭਲੇ ਲਈ ਕਰਦੇ ਆ, ਉਹ ਫੇਰ ਆਪਾਂ ਗੱਲ ਨੂੰ ਮਾੜਾ ਮੋਟਾ ਅੰਡਰਸਟੈਂਡ ਕਰਦੇ ਆ ਵੀ ਆਪਦੇ ਭਲੇ ਵਾਸਤੇ ਕਰਦੇ ਆ, ਪਰ ਕਈ ਇਹ ਟੂਣੇ ਟੱਪੇ ਕਰਦੇ ਆ ਜਿਹੜੇ ਕਿਸੇ ਦਾ ਨੁਕਸਾਨ ਕਰਨ ਵਾਸਤੇ ਕਰਦੇ ਆ, ਵੀ ਕਿਸੇ ਦਾ ਕਾਰੋਬਾਰ ਆ ਜਿਹੜਾ ਠੱਪ ਹੋ ਜੇ, ਉਹਨਾਂ ਦੇ ਘਰੇ ਦੁੱਖ ਤਕਲੀਫਾਂ ਹੋ ਜਾਣ, ਉਹ ਉਦੋਂ ਵੀ ਘਾਤਕ ਹੈ। ਘਾਤਕ ਦੋਨੇ ਚੀਜ਼ਾਂ ਹੈ। ਅਹ ਪਹਿਲਾ ਪੜਾਅ ਜਿਹੜਾ ਅਸੀਂ ਆਪਦੇ ਬੈਨੀਫਿਟ ਵਾਸਤੇ ਕਰਦੇ ਆ ਉਹ ਵੀ ਘਾਤਕ ਹੈ, ਕਿਉਂਕਿ ਤੁਸੀਂ ਮਾਨਸਿਕ ਰੋਗੀ ਆ ਇਹਦਾ ਮਤਲਬ। ਦੂਜਾ ਤਾਂ ਇਸ ਤੋਂ ਉੱਪਰਲਾ ਨਾ, ਉਹ ਤਾਂ ਜਮਾਂ ਹੀ ਘਾਤਕ ਹੈ ਵੀ ਕਿਸੇ ਦੇ ਵਾਸਤੇ ਤੁਸੀਂ, ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਤੇ ਅਸੀਂ ਕਿਸੇ ਦਾ ਮਾੜਾ ਤਕਾਈਏ ਵੀ ਉਹ ਜੇ ਕਿਸੇ ਦੇ ਅਹ, ਕੋਈ ਆਪਦੀ ਮਿਹਨਤ ਕਰਕੇ ਕੋਈ ਬੁਲੰਦੀਆਂ ਅਹ, ਨੂੰ ਛੂੰਹਦਾ ਜਾਂ ਆਪਾਂ ਕਹਿ ਲਈਏ ਤਰੱਕੀ ਕਰਦਾ।
ਉਹ ਤਾਂ ਆਪਦੇ ਬੱਚੇ ਮਾਰਾ ਯਾਰ, ਕਿਸੇ ਦੇ ਬੱਚੇ ਦੀ ਬਲੀ ਦੇ ਦਿੰਦੇ ਲੋਕ, ਏਡੇ ਏਡੇ ਕੰਮ ਕਰ ਦਿੰਦੇ।
ਆਹਾ। ਇਹ ਇਹ ਚੀਜ਼ਾਂ ਨਾ, ਇਹ ਵੀਡੀਓ ਤਾਂ ਬਣਾ ਲਈ ਅਸੀਂ, ਸ਼ੂਟ ਕਰਦੇ ਕਰਦੇ ਇੱਕਦਮ ਉਹ ਚੀਜ਼ ਜਿਹੜੀ ਸੂਏ ਦੇ ਵਿੱਚ ਦੀ ਅਹ, ਗੁ- ਤੇ ਅਸੀਂ ਕਿਹਾ ਵੀ ਚਲੋ ਇਹ ਚੀਜ਼ ਰਿਕਾਰਡ ਕਰ ਲੈਂਦੇ ਆ।
ਪਿਛਲੇ ਸਾਲ ਝੋਟੇ ਦੀ ਬਲੀ ਦਿੱਤੀ ਸਾਡੇ ਪਿੰਡ, ਝੋਟੇ ਦੀ।
ਝੋਟੇ ਦੀ ਬਲੀ?
ਹਾਂ, ਝੋਟੇ ਦੀ।
ਇਹ ਕਾਹ ਤੋਂ ਹੋਈ?
ਪਤਾ ਨਹੀਂ ਕੀ।
ਨਹੀਂ, ਪ- ਕਿ- ਕਿਸੇ ਨੇ ਰੋਕਣ ਟੋਕਣ ਵਾਲਾ ਜਾਂ ਪ੍ਰਸ਼ਾਸਨ ਆਪਣੇ ਹੈ ਨਹੀਂ? ਮੈਨੂੰ ਤਾਂ ਇਹਦੇ ਬਾਰੇ ਕੋਈ ਲਾ ਨਹੀਂ ਪਤਾ।
ਪ੍ਰਸ਼ਾਸਨ ਦਾ ਕੀ ਕਹਿਣਾ ਗਾ, ਉਹ ਦੂਜਾ ਝੋਟਾ ਵੀ ਮਾਰਿਆ ਪਿਆ ਸੀ ਮੰਨ ਲਓ ਇਹਨਾਂ ਦਾ ਕੁੱਤਿਆਂ ਦਾ। ਉਹ ਅਸੀਂ ਜੋ ਜਾ ਕੇ ਵੇਖਿਆ, ਪੜਤਾਲ ਕੀਤੀ, ਫਿਰ ਅਸੀਂ ਸੜਕ ਤੇ ਗਏ ਵੀ ਕਿੱਧਰ ਦੀ ਆਇਆ।
ਉੱਥੇ ਸੰਗਲ ਪਿਆ ਸੀ ਤੇ ਹਾਰ ਪਿਆ ਸੀ, ਕੱਚੀ ਲੱਸੀ ਨਾਲ ਨਮਾਇਆ ਪਹਿਲਾਂ ਉਹਨਾਂ ਨੇ, ਹਾਰ ਹੂਰ ਪਾ ਕੇ ਛੱਡਤਾ ਵਾਹਣ 'ਚ ਰਾਤ ਨੂੰ।
ਅੱਛਾ, ਮਤ- ਮਤਲਬ ਉਹ ਦਿੱਤੇ- ਪਰਦੇ ਨਾਲ ਦਿੱਤੀ ਹੈ ਬਲੀ ਕਿਸੇ ਨੇ, ਸ਼ਰੇਆਮ ਨਹੀਂ ਦਿੱਤੀ, ਰਾਤ ਨੂੰ।
ਹਾਂ। ਹਾਂ, ਪੜਦਾ ਰਾਤ ਨੂੰ, ਰਾਤ ਨੂੰ। ਹੂੰ, ਤੜਕੇ।
ਪਿਛਲੇ ਸਾਲ ਦੀ ਗੱਲ ਹੈ ਇਹ।
ਹਾਂ, ਪਿਛਲੇ ਕੁ ਸਾਲ ਦੀ ਗੱਲ ਆ।
ਕਿੱਡੀ ਯਾਰ ਇਹ ਸ਼ਰਮਨਾਕ ਗੱਲ ਹੈ, ਕਿੱਡੀ ਮਤਲਬ ਅਮ, ਕਿਹੜੇ ਸ਼ਬਦਾਂ ਨਾਲ ਆਪਾਂ ਇਸ ਗੱਲ ਦੀ ਨਿੰਦਿਆ ਕਰੀਏ ਯਾਰ, ਮਤਲਬ ਸਮਝ ਨਹੀਂ ਆਉਂਦਾ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਆ ਯਾਰ। ਤੁਸੀਂ ਜਹਾਜ਼ਾਂ ਦੇ ਤਾਂ ਸੁਪਨੇ ਲੈਂਦੇ ਆ ਵੀ ਜਹਾਜ਼ਾਂ ਤੇ ਚੜ੍ਹ ਕੇ ਅਸੀਂ ਇੱਧਰ ਉੱਧਰ ਜਾਈਏ, ਵਿਗਿਆਨ ਨੂੰ ਤੁਸੀਂ ਛੂਹਨੇ ਹੋ, ਅਹ ਠੀਕ ਹੈ, ਮਤਲਬ ਗੱਲਾਂ ਸਮਝ ਚ ਆਉਂਦੀਆਂ ਕੁਛ, ਤੇ ਆਹ ਤਾਂ ਯਾਰ ਜਮਾਂ ਹੀ ਗੱਲ, ਮਤਲਬ ਉਹਨੇ ਵੀ ਜੇ ਆਹ ਘਟਨਾ ਜੇ ਬਲੀ ਵਾਲੀ ਆ, ਇਹ ਵੀ ਮਤਲਬ ਕਿਸੇ ਨੇ ਦੱਸਿਆ ਹੋਊਗਾ ਤੇ ਦ- ਉਹਨੇ ਦੱਸਿਆ ਹੋਊ ਵੀ ਤੁਹਾਡਾ ਐ ਫਾਇਦਾ ਹੋਊਗਾ ਕਿਸੇ ਬਾਬੇ ਨੇ।
ਹੂੰ, ਹਾਂ, ਬਾਬਿਆਂ ਨੇ ਦੱਸਿਆ, ਹਾਂ।
ਇੱਕ ਤਾਂ ਬਾਬਿਆਂ ਨੇ ਮਾਰਤਾ ਯਾਰ ਆਹ ਪੰਜਾਬ ਨੂੰ ਤਾਂ ਆਪਣੇ ਨੂੰ, ਸਾਰੇ ਹੀ ਕਿਤੇ ਆ ਦੁਨੀਆ 'ਚ ਹੀ, ਮੈਨੂੰ ਬਾਹਰ ਦਾ ਤਾਂ ਪਤਾ ਨਹੀਂ, ਪਰ ਆਪਣੇ ਇੰਡੀਆ ਦੇ ਵਿੱਚ ਸਾਰੇ ਹੀ ਕਿਤੇ ਹੈਗਾ ਇਹ ਕੰਮ। ਪੰਜਾਬ 'ਚ ਤਾਂ ਯਾਰ ਮੈਂ ਨਾ ਬਾਬਿਆਂ ਦੀ ਬਸ ਬੱਲੇ ਬੱਲੇ ਹੀ ਆ, ਜਿਹਦਾ ਕੰਮ ਨਹੀਂ ਚੱਲਦਾ ਉਹ ਬਾਬਾ ਬਣ ਜਾਂਦਾ, ਫਿਰ ਉਹ ਲੋਕਾਂ ਨੂੰ ਕੰਮ ਚਲਾਉਣ ਦੀਆਂ ਵਿਧੀਆਂ ਦੱਸਦਾ, ਤਰੀਕੇ ਦੱਸਦਾ। ਉਹਨੂੰ ਪਤਾ ਉਹਨੂੰ ਵੀ ਆ ਵੀ ਇਹ ਮੂਰਖ ਹੈ, ਉਹਨੂੰ ਇਹ ਵੀ ਪਤਾ ਵੀ ਪਤਾ ਮੈਨੂੰ ਵੀ ਕੱਖ ਨਹੀਂ ਹੈਗਾ, ਪਰ ਉਹ ਸੱਚ ਨਹੀਂ ਦੱਸਦਾ ਕਿਸੇ ਨੂੰ। ਚਲੋ ਵੀਡੀਓ ਕਾਫੀ ਲੰਮੀ ਹੋ ਗਈ, ਗੱਲਾਂ ਚੋਂ ਗੱਲ ਫਿਰ ਆਪਣੀ ਨਿਕਲਦੀ ਆਈ। ਤੇ ਠੀਕ ਹੈ ਜੀ, ਆਹ ਵੀਡੀਓ ਤੁਸੀਂ ਸਾਡੀ ਜ਼ਰੂਰ ਦੇਖਿਓ, ਅਹ ਜਿਹੜਾ ਇਹ ਹੈਗਾ ਕਨਸੈਪਟ ਸੂਏ 'ਚ ਜਿਹੜੇ ਬੱਚੇ ਨਹਾਉਂਦੇ ਆ ਉਹਨਾਂ ਦੇ ਉੱਪਰ ਬਣਾਈ ਆ, ਇਹ ਜ਼ਰੂਰ ਤੁਸੀਂ ਦੇਖਿਓ ਜੀ। ਧੰਨਵਾਦ, ਸ਼ੁਕਰੀਆ।